ਸਾਰਿਆਂ ਨੂੰ ਹੀ ਜੈ ਮਸੀਹ ਦੀ, ਪ੍ਰਭੂ ਦਾਸ ਔਰ ਦਾਸੀ ਨੂੰ ਵੀ ਜੈ ਮਸੀਹ ਦੀ। ਮੈਂ ਪਿੰਡ ਭੁੰਗਲੀ ਦਾ ਰਹਿਣ ਵਾਲਾ ਹਾਂ, ਮੇਰਾ ਨਾਮ ਅਭੀ ਹੈ ਔਰ ਮੈਂ ਆਪਣੇ ਜੀਵਨ ਦੀ ਵੱਡੀ ਗਵਾਹੀ ਦੇਣ ਜਾ ਰਿਹਾ ਹਾਂ ਕਿ ਮੈਂ ਕਿੰਨਰਾਂ ਦੇ ਕੰਮ ਤੋਂ ਕਿੱਦਾਂ ਆਜ਼ਾਦ ਹੋਇਆ, ਪ੍ਰਭੂ ਨੇ ਮੈਨੂੰ ਕਿੱਦਾਂ ਫ੍ਰੀ ਕੀਤਾ। ਔਰ ਮੈਂ ਜਦੋਂ ਛੇਵੀਂ ਕਲਾਸ ਦੇ ਵਿੱਚ ਹੁੰਦਾ ਸੀ ਤੇ ਮੈਂ ਮਤਲਬ ਗਲਤ ਸੰਗਤੀ ਦੇ ਕਾਰਨ ਜਿੱਦਾਂ ਕਿ ਕਿੰਨਰਾਂ ਵਰਗੇ ਕੰਮ ਕਰਦਾ ਡਹਿ ਪਿਆ ਸੀ, ਖੁਸਰਿਆਂ ਵਾਂਗੂ ਕਰਨ ਡਹਿ ਪਿਆ ਸੀ। ਸਟਾਰਟਿੰਗ ਮੇਰੀ ਇਹ ਤੋਂ ਹੋਈ ਕਿ ਮੈਂ ਪਹਿਲਾਂ ਸਕੂਲਾਂ ਦੇ ਵਿੱਚ ਛੋਟਾ ਛੋਟਾ ਡਾਂਸ ਕਰਨ ਡਹਿ ਪਿਆ, ਸੌਂਗ ਤੇ ਡਾਂਸ ਕਰਨਾ, ਬੁੱਢੀਆਂ ਵਾਂਗੂ ਸਾੜੀ ਲਾ ਕੇ, ਕੱਪੜੇ ਪਾ ਕੇ, ਬੁੱਢੀਆਂ ਵਾਂਗੂ ਮੇਕਅਪ ਕਰਕੇ ਤੇ ਬਾਹਰ ਜਾਣਾ। ਤੇ ਮਤਲਬ ਕਿ ਮੇਰੇ ਘਰਦਿਆਂ ਨੂੰ ਜਦੋਂ ਪਤਾ ਲੱਗਣਾ ਵੀ ਇਹ ਉੱਥੇ ਰਿਹਾ ਵਾ, ਤੇ ਮੇਰੀ ਮੰਮੀ ਬਹੁਤ ਪਰੇਸ਼ਾਨ ਹੁੰਦੇ ਰਹੇ, ਰੋਂਦੇ ਰਹੇ ਸੀ, ਮੰਮੀ ਡੈਡੀ ਬਹੁਤ ਪਰੇਸ਼ਾਨ ਹੁੰਦੇ ਰਹੇ। ਤੇ ਮਤਲਬ ਕਿ ਜਦੋਂ ਮੈਂ ਛੇਵੀਂ ਕਲਾਸ ਵਿੱਚ ਪੜ੍ਹਦਾ ਸੀ ਤੇ ਮੈਂ ਸਕੂਲੋਂ ਭੱਜ ਜਾਣਾ, ਛੁੱਟੀ ਲੈ ਕੇ ਚੱਲ ਜਾਣਾ ਕੋਈ ਵੀ ਬਹਾਨਾ ਲਾ ਕੇ, ਤੇ ਬਾਹਰ ਪੈਲੀਆਂ 'ਚ ਜਾ ਕੇ ਤੇ ਮੈਂ ਨੱਚਣਾ। ਮੇਰੇ ਨਾਲ ਇੱਕ ਹੋਰ ਮੁੰਡਾ ਹੁੰਦਾ ਸੀ ਕਿ ਉਹ ਮੈਂ ਤੇ ਉਹਨੇ ਜਾ ਕੇ ਪੈਲੀ ਦੇ ਵਿੱਚ ਜਾ ਕੇ ਨੱਚਣਾ, ਬਾਹਰ ਡਾਂਸ ਕਰਨਾ, ਛਾਲੀ ਲਾਉਣੀ ਔਰ ਵੱਡੀਆਂ ਵੱਡੀਆਂ ਹੀਲਾਂ ਪਾ ਕੇ ਤੇ ਬਾਹਰ ਨੱਚਣਾ ਜਾ ਕੇ ਲੋਕਾਂ ਸਾਹਮਣੇ, ਲੋਕਾਂ ਦੇ ਘਰ ਜਾ ਜਾ ਕੇ ਵਧਾਈਆਂ ਮੰਗਣੀਆਂ ਔਰ ਲੋਕਾਂ ਦੇ ਕਹਿਣਾ ਕਿ ਤੁਹਾਡੇ ਘਰ ਮੁੰਡਾ ਹੋਇਆ, ਸਾਨੂੰ ਵਧਾਈ ਦਿਓ। ਤੇ ਮਤਲਬ ਕਿ ਏਦਾਂ ਜਦੋਂ ਸਾਡੇ ਘਰ ਪਤਾ ਲੱਗਦਾ ਸੀ, ਸਾਡੇ ਘਰ ਦੇ ਬਹੁਤ ਰੋਂਦੇ ਰਹੇ। ਔਰ ਜਦੋਂ ਮਤਲਬ ਕਿ ਮੇਰੇ ਘਰਦਿਆਂ ਨੂੰ ਜਦੋਂ ਪਤਾ ਲੱਗਾ ਕਿ ਇਹ ਏਦਾਂ ਦੇ ਕੰਮ ਕਰਦਾ ਹੈ, ਤੇ ਮਤਲਬ ਕਿ ਮੈਨੂੰ ਉਹਨਾਂ ਨੇ ਨਾਨਕੇ ਭੇਜ ਦਿੱਤਾ ਕਿ ਉੱਥੇ ਜਾ ਕੇ ਸੁਧਰ ਜੂਗਾ। ਪਰ ਮੈਂ ਉੱਥੇ ਹੋਰ ਵਧੀਆ, ਹੋਰ ਵਧੀਆ ਕਰਨ ਲੱਗ ਪਿਆ ਉੱਧਰ ਜਾ ਕੇ, ਤੇ ਹੋਰ ਮੈਨੂੰ ਲੋਕੀ ਕਹਿੰਦੇ ਵੀ ਤੂੰ ਬੜਾ ਵਧੀਆ ਕਰਦਾ, ਤੇ ਓਦਾਂ ਹੋਰ ਉਹ ਸਪਿਰਿਟ ਮੇਰੇ ਅੰਦਰ ਉਹ ਵੜੀ ਗਈ, ਵੜੀ ਗਈ। ਤੇ ਇਹਦੇ ਕਰਕੇ ਮੈਂ ਵਧੀ ਗਿਆ, ਵਧੀ ਗਿਆ, ਹੋਰ ਮਤਲਬ ਕਿ ਵਧੀਆ ਵਧੀਆ ਜਾਣਾ, ਲੋਕਾਂ ਦੇ ਘਰ ਜਾਣਾ ਮੰਗਣ, ਡਾਂਸ ਕਰਨਾ ਉੱਥੇ ਜਾ ਕੇ ਸਾਰਾ ਕਿੰਨਰਾਂ ਵਾਂਗੂ। ਤੇ ਜਦੋਂ ਮਤਲਬ ਮੈਨੂੰ ਕਿੰਨਰ ਲੈਣ ਆ ਗਏ ਸੀ ਘਰ ਦੇ ਵਿੱਚ, ਤੇ ਘਰ ਵਿੱਚ ਆਣ ਕੇ ਮਤਲਬ ਕਿ ਉਹਨਾਂ ਨੇ ਰੌਲਾ ਪਾਇਆ ਬਹੁਤ ਗਲੀ ਵਿੱਚ, ਲੋਕ ਆਂਢ ਗੁਆਂਢ ਸਾਰੇ ਆ ਗਏ ਤੇ ਕਹਿੰਦੇ ਕੀ ਹੋਇਆ ਵਾ? ਤੇ ਮਤਲਬ ਕਿ ਅਸੀਂ ਕਿੰਨਰਾਂ ਦੇ ਘਰ ਜਾਂਦੇ ਸੀ, ਉਹਨਾਂ ਦੇ ਘਰ ਵੀ ਜਾ ਕੇ ਵਧਾਈ ਮੰਗਦੇ ਰਹੇ। ਉਹਨਾਂ ਨੂੰ ਪਤਾ ਲੱਗਾ ਤੇ ਉਹ ਸਾਡੇ ਘਰ ਆਏ, ਮਤਲਬ ਕਿ ਮੰਮੀ ਮੇਰੀ ਦੀਆਂ ਸਾਰੀਆਂ ਚੁੰਨੀਆਂ ਲੈ ਗਏ, ਉਹ ਅੱਗ ਲਾਤੀ ਉਹਨਾਂ ਨੇ ਚੁੰਨੀਆਂ ਨੂੰ ਫੜ ਕੇ। ਤੇ ਮਤਲਬ ਮੈਨੂੰ ਲੈ ਕੇ ਚੱਲੇ ਸੀ ਤੇ ਮੈਂ ਮਸਾਂ ਕਿਤੇ ਮਤਲਬ ਉਹਨਾਂ ਨੂੰ ਛੁੱਟ ਕੇ ਤੇ ਭੱਜ ਗਿਆ ਕਿਤੇ। ਤੇ ਉਹ ਮਤਲਬ ਚਲੇ ਗਏ ਜਦੋਂ, ਤੇ ਮੇਰੀ ਮੰਮਾ ਬਹੁਤ ਰੋਏ। ਤੇ ਮਤਲਬ ਕਿ ਏਦਾਂ ਕਿ ਸਾਨੂੰ ਪਤਾ ਨਹੀਂ ਕਿ ਪ੍ਰਭੂ ਕੀ ਹੁੰਦਾ, ਸਾਨੂੰ ਕੁਛ ਨਹੀਂ ਪਤਾ। ਤੇ ਮਤਲਬ ਕਿ ਸਾਡੇ ਪਿੰਡ ਵਾਲਿਆਂ ਨੇ ਦੱਸਿਆ ਕਿ ਇੱਥੇ ਮਤਲਬ ਏਦਾਂ ਵਧੀ ਗਈ ਮੇਰੀ। ਤੇ ਜਦੋਂ ਸਾਡੇ ਪਿੰਡ ਵਾਲਿਆਂ ਨੇ ਦੱਸਿਆ ਕਿ ਬੱਬਰੀ ਨੰਗਲ ਇੱਕ ਚਰਚ ਆ, ਉੱਥੇ ਜਾਓ, ਤੁਸੀਂ ਫ੍ਰੀ ਹੋਵੋਗੇ। ਤੇ ਉਹਨਾਂ ਨੇ ਸਾਨੂੰ ਦੱਸਿਆ, ਮੇਰੀ ਮੰਮੀ ਤੇ ਡੈਡੀ ਮੈਨੂੰ ਪਹਿਲੀ ਵਾਰੀ ਇੱਥੇ ਲੈ ਕੇ ਆਏ ਸੀ ਤੇ ਮੈਂ ਪਾਸਟਰ ਜੀ ਨਾਲ ਗੱਲ ਸ਼ੇਅਰ ਕੀਤੀ ਕਿ ਪਾਸਟਰ ਜੀ, ਮੇਰੇ ਨਾਲ ਏਦਾਂ ਦਾ ਹੁੰਦਾ ਜੀ। ਤੇ ਪਾਸਟਰ ਜੀ ਨੇ ਮੇਰੇ ਤੇ ਦੁਆ ਕੀਤੀ, ਲੇ ਹੈਂਡ ਕੀਤੀ ਤੇ ਉਸੇ ਦਿਨ ਤੋਂ ਫਿਰ ਮੈਂ ਉਹ ਬਿਮਾਰੀ ਤੋਂ ਆਜ਼ਾਦ ਹਾਂ। ਮੈਨੂੰ ਉਹ ਕੋਈ ਕਿੰਨਰਾਂ ਵਾਲੇ ਕੰਮ ਨਹੀਂ, ਕੋਈ ਏਦਾਂ ਦਾ ਨਾਂ ਲੈ ਕੇ ਨਹੀਂ ਮੈਨੂੰ, ਪ੍ਰਭੂ ਨੇ ਮੈਨੂੰ ਆਜ਼ਾਦ ਕੀਤਾ। ਮੈਂ ਪ੍ਰਭੂ ਦਾ ਧੰਨਵਾਦ ਕਰਦਾ। ਸਾਰਿਆਂ ਨੂੰ ਹੀ ਜੈ ਮਸੀਹ ਦੀ। ਹਾਲੇਲੂਇਆ, ਹਾਲੇਲੂਇਆ।